ਮੈਂ ਲੇਟ ਆ। ਹਾਏ ਹਾਏ ਹਾਏ, ਠੰਡ ਲੱਗ ਗਈ।
15 ਰੁਪਏ।
ਕਿਵੇਂ ਆ ਭੁੱਲਾ? ਹੋਰ ਠੀਕ ਆ?
315 ਬੋਲਾਂਗੇ ਨੇ। 315 ਰੁਪਏ ਬਾਈ ਜੀ।
ਆਏ ਹਾਏ, ਲੈ ਬਾਈ ਮਿੱਤਰੋ, ਲੇਟ ਜ਼ਰੂਰ ਹੋ ਗਏ ਸੀ ਥੋੜਾ ਜਿਹਾ। ਪਹਿਲੀ ਟਰਾਲੀ ਦੀ ਬੋਲੀ 315 ਰੁਪਏ ਹੋਈ ਆ ਹਨਾ, ਤੇ ਅੱਜ ਉਹੀ ਲੇਟ ਹੋ ਗਏ ਯਾਰ। ਘਾਲੋ ਘਾਲੀ ਬੱਸ ਵੀ ਚੱਲਦੇ ਆ, ਚੱਲਦੇ ਆ, ਚੱਲਦੇ ਆ। ਤੇ ਅੱਜ ਆਪਾਂ ਬਾਬਾ ਫਰੀਦ ਵੀ ਜਾਣਾ ਬਾਈ ਮੱਥਾ ਟੇਕਣ ਨਾ, ਵੀਰਵਾਰ ਹੋ ਗਿਆ ਜੀ। ਤੇ 315 ਰੁਪਏ ਸ਼ੁਰੂਆਤੀ ਰੇਟ ਜਿਹੜਾ ਮਿੱਤਰੋ ਨਿਕਲ ਗਿਆ ਜੀ ਪਹਿਲੀ ਟਰਾਲੀ ਦਾ। ਨਗ ਤੁਹਾਨੂੰ ਦੱਸ ਦਈਏ ਕਿੰਨੇ ਆਏ ਆ, 1, 2, 3, 4, 5, 6, 7, 7 ਨਗ ਆਏ ਆ ਬਾਈ ਟੋਟਲ ਅੱਜ। ਤੇ ਆਜੋ ਬਈ ਅਗਲੀ ਟਰਾਲੀ ਵੇਖੀਏ ਕਰਾਂ ਦੀ ਕੀ ਜਾਂਦਾ ਰੇਟ ਜੀ।
ਠੀਕ ਹੈ ਬਾਈ, ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ, 250 ਰੁਪਿਆ।
ਕੀ ਹਾਲ ਆ ਬਾਈ, ਹੋਰ ਠੀਕ ਆ?
250 ਰੁਪਿਆ, 250 ਰੁਪਿਆ। 60, 65, 70, 75, 80, 85, 90, 95, 305, 305 ਬੋਲਾਂਗੇ ਨਾ, 305।
ਕਿਵੇਂ ਬੋਲੇ? ਲੈ ਬਾਈ 305 ਰੁਪਈਏ ਪਹਿਲੀ ਟਰਾਲੀ ਗਈ ਆ ਜੀ, 315 ਰੁਪਈਏ। ਦੂਜੀ ਟਰਾਲੀ ਗਈ ਆ 305 ਰੁਪਈਏ। ਦੇਖਦੇ ਆ ਬਾਈ ਕੱਲ ਨਾਲੋਂ, ਜਾਣੀ ਕੱਲ ਸੀਗਾ ਸਿਰਾ ਰੇਟ 295 ਰੁਪਈਏ ਤੇ ਅੱਜ ਜਾਣੀ 20 ਰੁਪਈਏ ਤੇਜ਼ ਜ਼ਰੂਰ ਆ ਰੇਟ ਬਾਈ ਹਨਾ। ਤੇ ਆਜੋ ਕਰਾਂ ਦੀ ਅਗਲੀ ਟਰਾਲੀ ਵੇਖੀਏ ਬਾਈ।
ਆਪਣੀ ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਹਾਂਜੀ
ਹੈ ਜੀ, 300 ਰੁਪਿਆ, 300 ਰੁਪਿਆ, 5, 10, 15, 20, 320 ਰੁਪਏ, 25 ਰੁਪਏ ਜੀ, 30 ਰੁਪਏ ਜੀ,
ਆਪਣੇ ਕਰਦੇ
ਹਾਂ, ਨਹੀਂ ਉਹ 400 ਵੀ ਮਾਰੀ ਆ।
35 ਰੁਪਏ, 40 ਰੁਪਏ, 340 ਰੁਪਏ, 45 ਰੁਪਏ, 350, 350 ਬੋਲਾਂਗੇ ਨਾ, 55, 60, 360 ਰੁਪਏ ਬੋਲਦਾ ਕੋਈ? 360।
ਲੈ ਬਾਈ ਇਹ ਹੋ ਗਈ 360 ਰੁਪਈਏ ਹੁਣ ਤੱਕ ਦਾ ਸਿਰਾ ਰੇਟ ਬਾਈ, ਜਿਹੜਾ 360 ਰੁਪਈਏ ਚੱਲੀ ਜਾਂਦਾ ਜੀ। ਨਗ ਖੜੇ ਆ ਬਾਈ, ਚਾਰ ਰਹਿ ਗਏ ਸਿਰਫ, ਤੇ ਤਿੰਨਾਂ ਨਗਾਂ ਦੀ ਬੋਲੀ ਹੋ ਗਈ ਆ, ਸੱਤ ਨਗ ਟੋਟਲ ਆਏ ਸੀ, ਯਾਦ ਰੱਖਿਓ ਜੇ। ਤੇ ਕੱਲ ਨਾਲੋਂ ਜਾਣੀ ਜੇ ਆਪਾਂ ਗੱਲ ਕਰੀਏ ਰੇਟ ਦੀ ਬਾਈ, 65 ਰੁਪਈਏ ਕੱਲ ਨਾਲੋਂ ਰੇਟ ਅੱਜ ਤੇਜ਼ ਹੋ ਗਿਆ ਜੀ, ਸਿਰਾ ਰੇਟ ਬਾਈ।
ਹੋਰ ਬਾਈ ਕੀ ਹਾਲ?
ਕਿਵੇਂ ਬਾਈ?
ਠੀਕ ਆ, ਠੀਕ ਆ, ਵਧੀਆ। ਹੋਰ ਸੁਣਾ, ਸੈੱਟ ਆ?
ਹਾਂ, ਸੈੱਟ ਆ, ਸੈੱਟ ਆ ਵਧੀਆ।
ਠੰਡ ਜੀ ਕਦੋਂ ਮਨਾਈ ਜਾਂਦਾ?
ਲੱਗਦੀ ਠੰਡ।
ਠੰਡ ਲੱਗਦੀ ਆ।
ਹੋਰ ਠੰਡ ਹੀ ਲੱਗੂ।
ਕਿਹਦੀ ਆ ਬਾਈ?
ਬਸ ਥੋੜਾ ਚਿਰ ਹੀ ਰਹਿ ਗਿਆ ਠੰਡ ਦਾ ਵੀ।
ਆਪਣੀ? ਹਾਂ, ਅੰਦਰ ਦੀ, ਹਾਂ, ਅੰਦਰ ਦੀ ਤੂੜੀ ਬੋਲੋ ਬਾਈ। ਹੈਂ? ਜੇ ਮੈਂ ਬੋਲਦਾ ਫਿਰ ਤੁਸੀਂ ਕਹੋਗੇ।
ਬੋਲਦੇ ਬੋਲਦੇ ਕਿਉਂ ਯਾਰ, ਕੋਈ ਨਹੀਂ ਤੈਨੂੰ ਆਂਹਦਾ ਕੋਈ ਯਾਰ।
ਬੋਲੋ, ਬੋਲੋ ਯਾਰ। ਹੈਂ? 305, 305, 5, ਹੈਂ? 10, 310 ਰੁਪਏ, 15 ਰੁਪਏ, 315 ਰੁਪਏ। ਬੋਲਾਂ ਬਾਈ ਕਿੰਨੇ? 315 ਰੁਪਏ।
ਇਹ ਹੋ ਗਈ ਬਾਈ 300 ਤੇ 15 ਰੁਪਏ ਜਿਹੜਾ ਰੇਟ ਮਿੱਤਰੋ, 315 ਰੁਪਏ ਇਹਦਾ ਰੇਟ ਹੋ ਗਿਆ ਬਾਈ। ਤੇ ਤਿੰਨ ਨਗ ਰਹਿ ਗਏ ਬਾਈ ਜੀ। ਤੇ ਸਿਰਾ ਰੇਟ ਅੱਜ ਕੱਲ੍ਹ ਨਾਲੋਂ ਜਾਨੀ ਜੇ ਗੱਲ ਕਰੀਏ ਜੀ 65 ਕੁ ਰੁਪਏ ਤੇਜ਼ ਸਿਰਾ ਰੇਟ ਜ਼ਰੂਰ ਹੈ, ਤੇ ਪਰ ਔਨ ਐਵਰੇਜ ਦੀ ਗੱਲ ਕਰੀਏ 20-30 ਰੁਪਏ, 25-30 ਰੁਪਏ ਤੇਜ਼ ਜ਼ਰੂਰ ਹੋਊਗਾ ਬਾਈ। ਹਾਈਖਾ ਆਹ ਬਾਈ ਲਿਆਂਦਾ ਸਭ ਤੋਂ ਵੱਧ ਤੂੜੀ।
ਉਹ ਤੂੰ ਫੂਕ ਜਾ ਇੱਥੇ।
ਕਿਵੇਂ ਆ?
ਫੂਕ ਜਾ।
ਸਹੀ ਆ।
ਜੱਟਾਂ ਦਾ ਮੁੰਡਾ, ਤੈਨੂੰ ਸਾਰਾ ਪਤਾ।
ਹਾਂ।
ਇਹ ਵੀ ਇਕੱਠੀ ਕਰੀ ਹੁੰਦੀ ਤੰਗਲੀ।
ਹਾਂ, ਸਹੀ ਆ।
ਕਿਹਦੀ ਹੈ ਬਾਈ? ਅੰਦਰ ਦੀ ਵੀਰੇ, ਅੰਦਰ ਦੀ ਤੂੜੀ ਬੋਲੋ ਜੀ। ਹਾਂ, ਕਿੰਦੇ?
ਨਹੀਂ, ਨਹੀਂ ਲੈਣੀ, ਲੈਣੀ।
270 ਰੁਪਏ, 70 ਰੁਪਏ, 70 ਰੁਪਏ, 270, 75, 75, 80, 90, 300, 310, 310 ਰੁਪਏ। ਬੋਲਣਾ ਬਾਈ ਕਿੰਨੇ? 310।
ਇਹ ਹੋ ਗਈ ਬਾਈ 300 ਤੇ 10 ਰੁਪਏ। ਨਿੰਦਰ ਮਾਣਕ ਚੜੈਕ, ਮਲਕੀਤ ਢਿੱਲੋਂ ਬਾਈ ਕੀ ਹਾਲ ਚਾਲ ਆ? ਸੁਖਚੈਨ ਸਰਾਂ, ਬਲਵੰਤ ਸੰਧੂ, ਸੰਧੂ ਬਾਈ ਕੀ ਹਾਲ ਚਾਲ ਆ? ਬਾਈ ਜੀ ਘਰੋਂ ਤੂੜੀ ਚੁਕਾਉਣੀ ਹੋਵੇ ਤਾਂ ਕੀ ਰੇਟ ਚੱਕਣਗੇ ਜੀ? ਬਾ ਯਾਰ 230 ਕੁ ਦੇ ਨੇੜੇ ਤੇੜੇ ਮੈਨੂੰ ਲੱਗਦਾ ਵੀ 220, 30 ਇੱਥੇ ਕਿਤੇ ਰੇਟ ਚੱਲੀ ਜਾਂਦਾ, ਬਾਕੀ 10-20 ਰੁਪਈਏ ਦਾ ਫਰਕ ਜ਼ਰੂਰ ਹੋਊਗਾ ਨਾ।
ਕਿਹਦੀ ਗਾੜੀ ਵੀਰੇ, ਅੰਦਰ ਦੀ ਤੂੜੀ ਬੋਲੋ ਜੀ। 300, 300, 5, 10, 15, 20, 25, 325 ਬੋਲਾਂਗੇ ਨਾ। 325।
ਲੈ ਬਈ 300 ਤੇ 25 ਰੁਪਏ। ਕੱਲ ਨਾਲੋਂ ਰੇਟ ਮਿੱਤਰੋ ਤੇਜ਼ ਹੋਇਆ ਥੋੜੇ ਥੋੜੇ, ਤੇ ਐਂਡ ਤੱਕ ਵੀ ਰੇਟ ਜਿਹੜੇ ਲਾਸਟ ਤੱਕ ਵੀ ਰੇਟ ਵਧੀਆ ਬਣੇ ਵੇ ਆ, ਕਿਉਂਕਿ ਗਾਹਕ ਅੱਜ ਚੰਗਾ ਸੀਗਾ ਜੀ। 300 ਤੇ 25 ਰੁਪਏ ਲਾਸਟ ਤੱਕ ਵੀ ਤੂੜੀ ਵਿਕਦੀ ਰਹੀ ਹੈ ਹਨਾ। ਤੇ ਇੱਕ ਨਗ ਰਹਿ ਗਿਆ ਲਾਸਟ ਵਾਲਾ, ਇਹ ਵੇਖਦੇ ਆ ਬਾਈ। ਬਾਕੀ ਤੂੜੀ ਵਧੀਆ ਸੀ, ਕੁਆਲਿਟੀ ਸ਼ਾਨਦਾਰ ਹੈ ਜੀ। ਇੱਧਰ ਹੈਂ ਦੋ ਨਗ ਉਧਰ ਖੜੇ ਵਾਲੇ, ਲੈ ਇੱਧਰ ਨਿਗਾਹ ਨਹੀਂ ਮਾਰੀ ਐ। ਦੋ ਨਗ ਹੋਰ ਖੜੇ ਆ ਬਾਈ ਵਾਲੇ ਇੱਧਰ।
ਇਹ ਦੋ ਖੜੀਆਂ ਤੇ ਦੋ ਕਿਹਦੀ ਹੈ ਟਰਾਲੀ ਬਾਈ?
ਇੱਥੇ ਹੀ ਰੱਖ।
ਪੰਜ ਨਹੀਂ ਜਾਓਗੇ?
ਜਾਊਗੀ।
ਉਹ ਇਹ ਹੀ ਜਾਂਦਾ ਨਾ। ਹਾਂ, 300, 5, 15, 25, 30 ਰੁਪਏ, 330 ਰੁਪਏ ਬੋਲਣਾ ਬਾਈ ਕਿ ਨਾ? 330 ਰੁਪਏ।
ਲੈ ਬਾਈ 330 ਰੁਪਏ ਰੇਟ ਹੋ ਗਿਆ। ਤੇ ਹਲੇ ਬਾਈ ਲਾਸਟ ਟਰਾਲੀ ਨਹੀਂ ਸੀ, ਉਹ ਸਾਹਮਣੇ ਦੋ ਨਗ ਖੜੇ ਆ ਹਲੇ। ਇੱਧਰ ਚੇਤਾ ਹੀ ਭੁੱਲ ਗਿਆ ਸੀ। ਉਹ ਬੱਲੇ ਬੱਲੇ ਬੱਲੇ, ਓਏ ਹਾਂ ਪੁੱਤ, ਕਰ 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 ਕਰ। ਸ਼ੁਰੂ ਪੈ ਜਾ ਟੁੱਟ ਕੇ ਓਏ, ਉਹਨੂੰ ਪੈ ਜਾ ਟੁੱਟ ਕੇ ਮੜਾ, ਇਹਨੂੰ ਹੱਲਾ ਸ਼ੇਰੀ ਦੇਈਂ ਕਾਲੂ ਮੜਾ ਵੇਖੀ ਸ਼ੁਰੂ। ਇਹਦਾ ਮੂਡ ਨਹੀਂ ਅੱਜ, ਇਹਦਾ ਮੂਡ ਨਹੀਂ ਲੜਾਈ ਵਾਲਾ। ਸ਼ੇਰੂ ਲੜਨ ਦੇ ਮੂਡ 'ਚ ਹੈ ਨਹੀਂ ਅੱਜ ਯਾਰ। ਇਹਦਾ ਮੈਂ ਇੰਜੋਇਮੈਂਟ ਕਰਨਾ ਕੱਲੇ ਕੇਵਲ ਨਾ। ਲੈ ਬਈ ਜਿੱਦਣ ਵੀਰਵਾਰ ਦਾ ਦਿਨ ਹੁੰਦਾ ਉਦੋਂ ਕਾਲੂ ਆਪਣੇ ਨਾਲ ਜ਼ਰੂਰ ਹੁੰਦਾ, ਕਿਉਂਕਿ ਬਾਬਾ ਫਰੀਦ ਮੱਥਾ ਟੇਕਣ ਜਾਈਦਾ ਸੀ ਇਕੱਠਿਆਂ ਨੇ, ਕਿ ਨਹੀਂ ਕਾਲੂ?
ਹਾਂਜੀ।
ਉਧਰ ਕਾਲੂ ਤੇ ਸ਼ੇਰੂ ਇਕੱਠੇ ਹੁੰਦੇ ਆ। ਲੈ ਬਈ ਦੋ ਨਗ ਰਹਿ ਗਏ, ਆ ਆ ਗਿਆ ਵੱਡਾ ਨਗ। ਇਹ ਚ ਕਿੰਨੀ ਹੋਊਗੀ ਤੂੜੀ ਤੇਰੇ ਹਿਸਾਬ ਨਾਲ ਕਾਲੂ? ਅੰਦਾਜ਼ਾ ਲਾ ਯਾਰ।
ਅੱਛਾ ਲਾਇਆ ਆਪਾਂ ਹੀ ਕਰੋ।
ਇਹ ਚ ਹੋਊਗੀ ਘੱਟੋ ਘੱਟ ਵੀ 12 13 13 14 ਕੁਇੰਟਲ ਹੈਂ, 13 14 ਕੁਇੰਟਲ ਤੂੜੀ ਹੋਊਗੀ ਇਹਦੇ ਚ ਯਾਰ ਆਰਾਮ ਨਾਲ, ਕਿ ਵੱਧ ਹੋਊਗੀ?
ਮੈਂ ਤਾਂ ਕਹਿਣਾ ਵਾਧੂ।
ਨਹੀਂ ਪੰਡਾਂ ਵਾਲੀ ਆ ਨਾ, ਪੰਡਾਂ।
ਉਹ ਵੀ ਆ ਵੱਧ ਹੋਊਗੀ, ਵੱਧ ਉਹ ਬਾਲੀ ਦਾ।
ਕਿੱਧਰ ਭੱਜ ਗਿਆ ਕੇਵਲ?
ਆ ਬੋਲੋ ਬਾਈ।
ਉਧਰ ਨੂੰ ਜਾ ਵੜਿਆ।
ਆਵੇ ਇੱਥੇ ਕਲੋਨੀ ਜੀ ਯਾਰ, ਭੋਲਾ ਨਹੀਂ ਜਾਂਦਾ ਹੁੰਦਾ ਬਾਬਾ।
ਅੱਛਾ, ਭੋਲੂ ਰਾਮ ਦੇ।
ਹਾਂ, ਭੋਲਾ ਉਹ ਬਾਬਾ।
ਆਹੋ, ਇਹਦੇ ਹੈਗਾ।
ਕਿਹਦੀ ਆ ਬਾਈ? ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਜੀ। 300 ਰੁਪਿਆ, 300 ਰੁਪਿਆ, 305, 10, 15 ਲਾ ਦੇ ਬਸ। 315 ਹੈ ਬੱਲਾ ਅੱਗੇ ਉਹਦੇ ਯਾਰ, ਗਲਤ ਨਹੀਂ ਕੰਮ ਕਰਦਾ। 315 ਬੋਲਣਾ ਬਾਈ ਕਿਹੜਾ 300।
ਲੈ ਬਈ, ਇਹ ਵੈਗੀ ਜੀ 300 ਤੇ 15 ਰੁਪਏ। ਅੱਜ ਲਾਸਟ ਤੱਕ ਹੀ ਰੇਟ ਬਈ ਜਿਹੜਾ 300 ਤੇ 15 20, 300 ਤੋਂ ਲੈ ਕੇ 300 ਯਾਨੀ 60 ਰੁਪਏ ਤੱਕ ਵਧੀਆ ਰੇਟ ਜੇ ਚੱਲੀ ਆ। ਐ ਨਹੀਂ ਇੱਕ ਤੂੜੀ ਵੱਧ ਵਿਕੀ ਆ ਯਾਰ, ਬਾਕੀ ਘੱਟ ਰਹਿ ਗਈਆਂ ਹੋਣਗੀਆਂ। 310, 315, 20, 25, 30, ਇੰਨਾ ਕੁ ਰੇਟ ਬਾਈ ਜਿਹੜਾ ਚੱਲੀ ਜਾਂਦਾ ਜੀ।
ਉਹਦੇ ਤੇ ਉਹ ਬੋਲਦਾ ਨਹੀਂ, ਮੈਂ ਆਪੇ ਉਹਨੂੰ ਬਣਾ ਲੂੰਗਾ।
ਨਹੀਂ, ਮੈਂ ਤਾਂ ਹੀ ਪੁੱਛਿਆ, ਨਹੀਂ ਐ ਨਹੀਂ ਭਰਾਉਣਾ।
ਆਪਾਂ ਉਹਦੇ ਢੋਲੂ ਰਾਮ ਦੇ।
ਆ ਯਾਰ ਇੱਕ ਟਰਾਲੀ ਉੱਚੀਆਂ ਪਈਆਂ ਪੰਡਾਂ।
ਆ ਆਪਾਂ ਪੁਲ ਕੋਲ ਜਾਣਾ ਇਧਰ ਪੁਲ ਆ ਪੁਲ।
ਐ ਨਹੀਂ ਕੱਲ ਨਹੀਂ ਬੋਲੀ ਤੇ ਜਾਊਗੀ ਐ।
ਬੋਲੀ ਆ ਲੜਕਰ ਵੱਜੂਗੀ। ਇਹ ਜਿਹਦੇ ਜਾਣੀ ਆ ਭੋਲੇ ਨੇ ਭੇਜਣੀ ਆ ਉਹ ਬਾਬੇ ਨੇ।
ਮਰਜ਼ੀ ਆ।
ਜਿਵੇਂ ਮੈਨੂੰ ਯਾਰ ਉਹਨੇ ਆਖਿਆ ਹੁਣ ਮੈਂ
ਬਈ ਉਰੇ ਆ ਯਾਰ, ਇੱਧਰ ਆ।
ਗਾਂ ਗਾਹ ਨੂੰ ਭੇਜਦਾ ਇਹਦੇ ਨਹੀਂ ਉਹਨੂੰ ਰੇਟ।
ਲੈ ਬਾਈ, ਲਾਸਟ ਟਰਾਲੀ ਆ ਗਈ ਬਾਈ, ਆ ਜਾਓ ਕਰਾਂ ਦੀ।
ਕੇਵਲ ਨੇ ਆਖਿਆ 300 ਨੂੰ ਘੱਲਦੀ ਬੋਲੀ ਨਾ। ਇਹ ਕਿਹੜੀ ਹਿਸਾਬ ਦਾ ਯਾਰ ਬਾਈ ਯਾਰ?
ਹਰੇਕ ਕੋਈ ਪੂਰੀ ਹੋ
ਫਿਰ ਇੱਥੇ ਲਿਆਉਂਦਾ ਕੀ ਫਾਇਦਾ ਯਾਰ ਬਾਈ?
ਹਾਂ,
ਫਿਰ ਸਿੱਧੀਆਂ ਗੱਲਾਂ ਕਰੋ।
ਹੁਣ ਗਾਹਕ ਇੱਥੇ ਖੜਿਆ ਤੇ ਮੈਂ ਸਿੱਧੀ ਭੇਜਾਂ?
ਹੂੰ।
ਬੋਲੀ ਨਾ ਕਰੀਏ ਦੀ, ਇਹ ਕੰਮ ਨਹੀਂ ਹੁੰਦਾ ਤੇਰਾ ਕੇਵਲਾ।
ਤੇ ਫਿਰ ਸਿੱਧੀ ਜਿਵੇਂ ਮੈਨੂੰ ਉਹਨੇ ਆਖਿਆ ਉਵੇਂ ਮੈਂ ਤੈਨੂੰ
ਉਹ ਜਿਹਾ ਉਹ ਮੈਂ ਕਰਦਾ ਉਹਦੇ ਨਾਲ ਗੱਲ ਆ।
ਹਾਂ ਕਰੋ।
ਬੋਲੀ।
ਤੇ ਫਿਰ
ਰੜਕਾ ਕਰਕੇ ਛੱਡੂਗਾ ਇੱਕ ਦੂਜੇ, ਜੇ ਇਹਨੇ ਲਿਜਾਣੀ ਹੋਈ ਜਾਂ ਉਹਦੇ ਤੇ ਜਾਣੀ ਹੋਈ।
ਫਿਰ ਤੂੰ ਕਦੋਂ ਦਾ ਆਇਆ? ਤੂੰ ਉਦੋਂ ਦਾ ਇਹਨੂੰ ਸਾਈਡ ਤੇ ਲਿਆ ਕੇ ਦੱਸ।
ਪਹਿਲਾਂ ਦੱਸ।
ਹਾਂ।
ਅੱਛਾ, ਕਿੰਨੀ ਕੁ ਨਿਕਲੂ ਜੀ ਬਾਈ ਵਿੱਚੋਂ? ਬਾਹਲੀ ਨਾ ਨਿਕਲੇ।
ਨਾ ਨਾ ਨਾ, ਆ ਕੁੱਪ ਦਾ ਮਾਲ ਹੈ, ਮੈਂ ਤੁਹਾਨੂੰ ਦੱਸ ਵੀ ਆਊਗੀ।
ਬਾਈ ਬਾਹਰ ਦੀ ਤੂੜੀ ਆ, ਮਾੜੀ ਮੋਟੀ ਆਊਗੀ। ਬੋਲੋ, ਦੇਖੋ ਕੱਢੀ ਆ ਇਧਰੋਂ।
ਦੇਖੀ ਆ ਇੱਥੋਂ ਬਾਹਰ ਆ ਰੋਕ।
ਨਹੀਂ, ਮੁੜ ਕੇ ਅਗਲਾ ਕੱਢ ਕੇ ਵਿਖਾਊਗਾ, ਆਹ ਨਿਕਲੂਗਾ ਬਾਈ।
ਭਾਈ ਹੱਕ ਪੰਡ ਪਾਈ
ਆ ਆ ਚੀਜ਼ ਆ।
ਇਹ ਸਾਰੀਆਂ ਪੰਡਾਂ ਚ
ਯਾਰ ਥੋੜੀ ਥੋੜੀ ਤਾਂ ਰੋਕ ਰੋਕ ਤਾਂ ਸਾਰੀਆਂ ਦੀ ਹੋਊਗੀ।
ਮੁੜ ਕੇ ਆਂਡੇ ਭਾਂਡੇ ਵਾਲੇ
ਆਹ ਬਾਹਲੀ ਨਾ ਹੋਵੇ।
ਹਾਂ।
ਠੀਕ ਆ।
ਲੱਭਣੇ ਭਾਂਡੇ।
ਬੋਲੋ ਬਾਈ, ਇਹਦਾ 200 ਰੁਪਿਆ, 200 ਰੁਪਿਆ, 200 ਰੁਪਿਆ, 200। ਬੋਲਣਾ ਬਾਈ ਕਿ 200 ਰੁਪਿਆ ਬੋਲਦਾ ਬਾਈ ਕੋਈ? ਹਾਂਜੀ, 200 ਰੁਪਏ।
ਲੈ ਬਾਈ, 200 ਰੁਪਏ ਜਿਹੜੀ ਇਹ ਤੂੜੀ ਲੱਗੀ ਸੀਗੀ। ਇਹ ਚ ਨਾ ਜਾਨੀ ਥੋੜੀ ਮਿਕਸ ਜੀ ਆ ਯਾਰ, ਥੋੜੀ ਜਿਹੀ ਵਿੱਚ ਗਿੱਲੀ ਗੱਪੀ ਜੀ ਤੇ ਗੰਢਲਾਂ ਜਿਹੀਆਂ ਜਿਹਨੂੰ ਕਹਿ ਦਿੰਦੇ ਆ, ਉਹ ਖਲੇਪੜ ਜੇ ਬਣਦੇ ਆ ਨਾ, ਖਲੇਪੜ ਜੇ ਬਣਦੇ ਵਿੱਚ ਯਾਰ, ਉਹ ਰੌਲਾ ਸੀਗਾ ਵਿੱਚ ਤੇ ਤਾਂ ਕਰਕੇ ਰੇਟ ਉਹਦਾ ਡਾਊਨ ਆ ਗਿਆ। ਬਾਕੀ ਜਿਹੜੀ ਔਨ ਐਵਰੇਜ ਤੂੜੀ ਜਿਹੜੀ ਰਹੀ ਹੈ ਜੀ ਅੱਜ 320-25 ਦੇ ਆਸੇ-ਪਾਸੇ ਜਿਹੜੀ ਤੂੜੀ ਜ਼ਿਆਦਾ ਵਿਕੀ ਹੈ ਜੀ, ਤੇ ਜਿਹੜੀ ਸਿਰਾ ਰੇਟ ਚੱਲਿਆ ਜੀ 360 ਰੁਪਏ। ਦੀਪ ਹੰਸ ਬਾਈ, ਕੀ ਹਾਲ ਚਾਲ ਆ? ਜੱਟਾਂ ਕੋਲ ਤੂੜੀ ਰਹਿ ਗਈ, ਕਣਕ ਖਰੀਦ ਲਈ ਤੇ ਹੁਣ ਰੇਟ ਦੇਖੋ 4000 ਹੋ ਗਿਆ ਵੀਰ। ਜੱਟ ਕੀ ਕਰੇ? ਰੇਟ ਕੱਲ ਬਾਈ ਜੀ ਡਾਊਨ ਆ ਗਿਆ ਜੀ ਕੱਲ। ਕਣਕ ਦਾ ਵੀ ਦੱਸ ਦਿੰਦੇ ਆ ਤੁਹਾਨੂੰ ਵੀ ਕਣਕ ਦਾ ਰੇਟ ਵੀ ਕੱਲ 20-25 ਰੁਪਏ ਡਾਊਨ ਆਇਆ, ਬਾਹਲਾ ਨਹੀਂ ਆਇਆ, ਕੋਈ ਚੱਕਰ ਨਹੀਂਗਾ। ਦਿੱਲੀ ਮੰਡੀ ਦਾ, ਦਿੱਲੀ ਮੰਡੀ ਦੇ ਵਿੱਚ ਜਿੱਥੇ 3300 ਸੀਗਾ ਰੇਟ ਤੇ ਉੱਥੇ ਕੱਲ ਦਾ ਰੇਟ ਰਹਿ ਗਿਆ ਜੀ 3280 ਰੁਪਏ ਹਨਾ। ਤੇ ਬਾਕੀ ਇਹ ਬਾਈ ਹੁਣ ਵੀ ਲਗਾਤਾਰ ਮੰਦੀ ਆਊਗੀ ਕਣਕ ਜਾਂ ਤੇਜ਼ੀ ਫੜੂਗੀ, ਇਹ ਤਾਂ ਹੁਣ ਵੇਖਣ ਵਾਲਾ ਹੋਊਗਾ ਬਾਈ। ਅੱਜ ਰੇਟ ਪਾਵਾਂਗੇ ਕਣਕ ਦੇ ਤੇ ਕੀ ਚੱਲਦੇ ਆ ਜੀ ਹਨਾ। ਤੇ ਜਿਨ੍ਹਾਂ ਵੀਰਾਂ ਕੋਲੇ ਪਈ ਹੁੰਦੀ ਹੈ ਮਾੜੀ ਮੋਟੀ ਸਟੋਰ, ਇਹੋ ਜਿਹਾ ਲਾਹਾ ਲੈ ਲਿਆ ਕਰੋ ਬਾਈ, ਵਾਰ-ਵਾਰ ਨਹੀਂ ਅੱਜ ਮੌਕੇ ਮਿਲਦੇ, ਕਿਉਂਕਿ ਜਦੋਂ ਦਾ ਸੀਜ਼ਨ ਚੱਲ ਪਿਆ ਉਦੋਂ ਤਾਂ ਪਤਾ ਹੀ ਹੈ MSP ਦੇ ਨੇੜੇ ਤੇੜੇ ਕਣਕ ਆਈ ਜਾਣੀ ਹੁੰਦੀ ਆ। ਤੇ ਹੁਣ ਤੁਹਾਡੇ ਕੋਲੇ ਵਧੀਆ ਮੌਕਾ ਹੁੰਦਾ ਜੇ ਕਿਸੇ ਕੋਲੇ ਪਈ ਹੁੰਦੀ ਹੈ, ਪਰ ਐ ਨਹੀਂ ਵੀ ਘਰ ਵਾਲੇ ਡਰਾਮੀ ਵਿਹਲੇ ਕਰਦੇ ਹੋ ਕਦੇ ਲਾਹਾ ਲੈਣ ਦੇ ਮਾਰੇ, ਮੁੜ ਕੇ ਕਣਕ ਆਪਾਂ ਨੂੰ ਗਾਂਹ ਮੁੱਲ ਲਿਆਉਣੀ ਪਵੇ, ਕਿ ਨਹੀਂ ਕਾਲੂ? ਕਣਕ ਮਹਿੰਗੀ ਜ਼ਰੂਰ ਆ ਤੇ ਕਦੇ ਘਰ ਵਾਲੇ ਡਰਮ ਨਾ ਵਿਹਲੇ ਕਰ ਲੈਣ ਕਈ। ਬਿੱਕਰ ਸਿੰਘ ਬਾਈ, ਕੀ ਹਾਲ ਚਾਲ ਆ? ਤੇ ਸੋਨਾ ਬਰਾੜ ਨਿਊਜ਼ੀਲੈਂਡ ਵਾਲਾ ਬਾਈ, ਕੀ ਹਾਲ ਚਾਲ ਆ? ਹੋਰ ਕਿੱਦਾਂ? ਕਹਿੰਦਾ ਠੀਕ ਆ। ਮੌਸਮ ਕਿੱਦਾਂ ਫਿਰ? ਠੰਡ ਬਹੁਤ ਜ਼ਿਆਦਾ ਹੋ ਗਈ। ਠੰਡ ਬਾਈ ਠੀਕ ਆ, ਅੱਜ ਧੁੰਦ ਨਹੀਂ ਪਈ ਗਈ ਯਾਰ, ਠੀਕ ਆ ਠੰਡ ਅੱਜ ਕੋਈ ਬਾਹਲੀ ਵੀ ਹੈ ਨਹੀਂਗੀ ਤੇ ਨਾਰਮਲ ਜਿਹਾ ਕੰਮ ਆ ਨਾ ਕਾਲੂ, ਬਾਹਲੀ ਤਾਂ ਹੈ ਨਹੀਂਗੀ।
ਨਹੀਂ ਹੈ ਨਹੀਂ।
ਮਾੜਾ ਜਿਹਾ ਕੋਟ ਜਿਹਾ ਲਾ ਕੇ ਵੇਖ।
ਲਾ ਲੈਨੇ ਆ।
ਬਿੱਕਰ ਸਿੰਘ, ਕੀ ਹਾਲ ਚਾਲ ਆ ਵੀਰ? ਬਹੁਤ ਜਿੰਮ ਲਾਉਂਦੇ ਰਹੇ ਆ, ਲਾਉਂਦੇ ਰਹੇ ਆ, ਵੈਸੇ ਥੋੜਾ ਚਿਰ ਹੀ ਲਾਈ ਆ ਤੇ ਕਰਾਂਗੇ ਸ਼ੁਰੂ ਯਾਰ। ਨਾ ਰੂਟੀਨ ਹੀ ਨਹੀਂ ਬਹਿੰਦਾ ਸੈੱਟ ਯਾਰ, ਪਤਾ ਨਹੀਂ ਕੀ ਚੱਕਰ ਬਣ ਗਿਆ। ਪਹਿਲਾਂ ਵਧੀਆ ਜਿੰਮ ਸ਼ਿਮ ਲਾਉਂਦੇ ਹੁੰਦੇ ਸੀਗੇ ਤੇ ਰੂਟੀਨ ਟੁੱਟ ਗਿਆ। ਇੱਕ ਨਗ ਕਹਿੰਦੇ ਹੋਰ ਆ ਗਿਆ ਸ਼ਾਇਦ। ਲੈ ਬਈ, ਇੱਕ ਨਗ ਹੋਰ ਆ ਗਿਆ। ਹਲੇ ਆਪਾਂ live ਚੱਲੀ ਜਾਂਦੇ ਸੀਗੇ। ਸੋਨਾ ਬਰਾੜ ਕਹਿੰਦਾ ਕਾਲੂ ਨੂੰ ਪੁੱਛ ਕੇ ਵੇਖ, ਲੱਗਦੀ ਹੈ ਠੰਡ? ਕਾਲੂ, ਲੱਗਦੀ ਠੰਡ?
ਨਹੀਂ, ਐ ਮਹਿਸੂਸ ਤਾਂ ਹੁੰਦੀ ਆ ਮਾੜੀ ਮਾੜੀ।
ਹੈ ਮਹਿਸੂਸ ਹਾਂ, ਜੇ ਆਪਾਂ ਮੋਟਰਸਾਈਕਲ ਤੇ ਆਉਣਾ ਹੁੰਦਾ ਨਾ ਅੱਜ ਤੇ ਫੇਰ ਮਹਿਸੂਸ ਤੇਰੀ ਪੂਰੀ ਹੋਣੀ ਸੀਗੀ, ਫੇਰ ਆਪਣੇ ਤੇ ਗਿੰਬਲ ਵੀ ਨਹੀਂ ਫੜੀ ਜਾਣੀ ਸੀ ਅੱਜ, ਕਿ ਨਹੀਂ?
ਮਤਲਬ ਬਾਹਲੀ ਨਹੀਂ ਲੱਗਦੀ।
ਫਿਰ ਐਂ ਜੇ ਹੋਈ ਜਾਣਾ ਸੀ ਮੋਬਾਈਲ। ਹੋਰ ਬਾਈ?
ਮੋਬਾਈਲ ਨੇ ਤਾਂ ਨਹੀਂ ਹੋਣਾ।
ਲੇਟ ਹੋ ਗਿਆ ਬਾਈ। ਅੱਛਾ, ਚੱਲ ਕੋਈ ਨਹੀਂ। ਕੀ ਹਾਲ ਆ ਹੋਰ? ਠੀਕ ਆ? ਲੈ ਜਾਣੀ ਆ ਤੂੜੀ? ਤੇ ਕੋਈ ਨਹੀਂ, ਪਿਛਾਂਹ ਜਾ ਵੜੀਂ ਮੁੜ ਕੇ। ਲਾ ਬਾਈ, ਬੰਦੇ ਹਲੇ ਵਾਹਵਾ ਖੜੇ ਸੀਗੇ ਬਾਈ ਤੂੜੀ ਲੈਣ ਵਾਲੇ ਵੀ, ਤੇ ਹਲੇ ਘਰੋਂ ਘਰੀ ਗਏ ਨਹੀਂ ਸੀਗੇ।
ਪੂਰਾ ਭੋਲੂ ਦਾ ਉਹਦਾ ਆਪਦੇ ਨੂੰ ਰੱਖ
ਕੇਵਲ।
ਇਹ ਵੀ ਬਾਈ ਵਪਾਰੀ ਨਹੀਂ?
ਕਿਹੜਾ? ਨਹੀਂ ਬਈ, ਇਹ ਤਾਂ ਜ਼ਿਮੀਂਦਾਰ ਹੈ। ਦੱਸੋ, ਬੋਲੋ ਬੋਲੋ। 270 ਰੁਪਏ, 70 ਰੁਪਏ। ਮੈਂ ਮੂੰਹ ਲਈ ਵੇਣਾ ਉਹਨਾਂ ਯਾਰ, ਬੋਲਦੇ ਨਹੀਂ ਅਗਲੇ।
ਹਾਂ, ਇਹਦਾ ਤੁੜ ਕੇ ਨਾ ਆਈ ਹੋਵੇ
ਨਹੀਂ ਬੋਲਣਗੇ,
75 ਰੁਪਏ, 90, 310, 310, 15, 315।
ਕਦੇ, ਤੁੜ ਕੇ ਆਈ ਹੋਊਗੀ।
ਬੋਲਾਂ ਬਾਈ ਕਿਨੇ? 315 ਰੁਪਏ ਬਿੱਲੂ ਐ ਨਹੀਂ।
300 ਤੇ 15 ਰੁਪਈਏ ਬਾਈ ਇਹ ਵੈਗੀ ਜੀ ਜਿਹੜੀ ਲਾਸਟ ਤੇ ਟਰਾਲੀ ਆਈ ਸੀ। ਹੁਣ ਆਹ ਮੰਨੋ ਬਾਈ ਹਨਾ, ਤੇ ਰੇਟ ਉਹੀ ਚੱਲ ਗਿਆ ਬਾਈ। ਫਿਰ ਵੀ ਬਾਈ ਜਿਵੇਂ ਲੇਟ ਹੋ ਗਿਆ ਸੀਗਾ ਤੇ ਇੰਨੇ ਕੁ ਰੇਟ ਹੀ ਚੱਲਿਆ ਤੂੜੀ ਦਾ 315 20 25 30 ਹਨਾ। ਤੇ ਆਹ ਬਾਈ ਯਾਰ ਪਤਾ ਨਹੀਂ ਕੰਡਾ ਕਰਾ ਕੇ ਆਇਆ ਕਿ ਹੁਣ ਵੈਸੇ ਆਇਆ ਕਦੇ। ਇਹ ਤਾਂ ਕੰਡੇ ਵਾਲੀ ਹੈ ਨਾ, ਕੰਡਾ ਕਰਾ ਕੇ ਆਇਆ ਹੋਊਗਾ ਬਾਈ। ਜਿਹਨੇ ਸਰਕਾਰੀ ਕੰਡਾ ਕਰਾਉਣਾ ਹੁੰਦਾ ਇੱਧਰ ਹੈਗਾ ਬਾਈ ਨਾਲ ਹੀ ਹਨਾ, ਇਹ ਉਹ ਉੱਥੇ ਜੇ ਬਣਿਆ ਸਾਹਮਣੇ। ਤੇ ਜਿਹਨੇ ਪ੍ਰਾਈਵੇਟ ਕੰਡਾ ਕਈ ਵਾਰੀ ਉਧਰਲੇ ਦੂਰ ਜਾ ਕੇ ਕਰਾਉਣਾ ਹੁੰਦਾ, ਜਿੱਧਰ ਨੂੰ ਤੁਹਾਡੀ ਵਾਟ ਪੈਂਦੀ ਉਧਰਲੇ ਪਾਸੇ ਬਥੇਰੇ ਹੁੰਦੇ ਆ। ਇੱਕ ਪ੍ਰਾਈਵੇਟ ਕੰਡਾ ਗਾਂਹ ਮੋਗਾ ਰੋਡ ਤੇ ਆ ਗਿਆ। ਵੈਸੇ ਤੁਸੀਂ ਸਰਕਾਰੀ ਕੰਡਾ ਵਧੀਆ ਯਾਰ, ਸਰਕਾਰ ਨੂੰ ਨਾਲੇ ਜਾਂਦੇ ਆ ਨਾ, ਸਰਕਾਰੀ ਕੰਡਾ ਕਰਾ ਲਿਆ ਕਰੋ ਵਧੀਆ ਯਾਰ। ਗੁਰਸੇਵਕ ਸਿੰਘ ਬਾਈ ਕੀ ਹਾਲ ਚਾਲ ਹੈ? ਨਿੰਦਰ ਮਾਨਕ ਚੜਕ ਬਿੱਟੂ ਟਹਿਲਪੁਰਾ ਬਾਈ ਕੀ ਹਾਲ ਚਾਲ ਹੈ ਜੀ? ਹੁਣ ਤਾਂ ਯਾਰ ਸਾਰਾ ਕੁਝ ਤੁਹਾਨੂੰ ਮੈਂ ਸਹੀ ਦੱਸ ਦੇਣਾ, ਠੇਕੇ ਤੇ ਹੋ ਗਿਆ ਕੰਮ। ਸਰਕਾਰ ਵਧੀਆ ਰਹਿੰਦਾ ਜੀ ਕੰਮ, ਸਰਕਾਰ ਨੇ ਫਿਰ ਫੰਡ ਹੋ ਜਾਂਦੀ ਹੈ ਨਾ, ਤੇ ਟੈਨਸ਼ਨ ਨਹੀਂ ਰਹਿੰਦੀ ਕੋਈ। ਕੰਮ ਵਧੀਆ ਵੀ ਹੈ ਬਾਈ ਇਹ। ਵੈਸੇ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਇਹ ਕੰਮ ਵਧੀਆ ਵੀ ਆ। ਜੇ ਮੰਨ ਕੇ ਚਲੋ ਸਰਕਾਰ, ਆਪਾਂ ਕਹਿ ਦਿੰਦੇ ਆ, ਜੇ ਸਰਕਾਰ ਠੇਕੇ ਤੇ ਨਾ ਨਾ ਦੇਵੇ ਚੀਜ਼ ਤੇ ਚੋਰ ਬਜ਼ਾਰੀ ਬਹੁਤ ਚੱਲ ਪੈਂਦੀ ਆ ਬਾਈ। ਫਿਰ ਜੇ ਮੰਨ ਕੇ ਚਲੋ ਮੁਲਾਜ਼ਮ ਰੱਖੇ ਹੁੰਦੇ ਜਾਂ ਕੋਈ ਵੀ ਰੱਖਿਆ ਹੁੰਦਾ ਹਨਾ, ਤੇ ਉਹ ਵਿੱਚ ਮੁੜ ਕੇ ਲੁੱਚ ਘੜੁੱਚ ਕਰਨ ਲੱਗ ਜਾਂਦੇ ਆ। ਤੇ ਆਹ ਕੰਮ ਤਾਂ ਬਾਹਲਾ ਵਧੀਆ ਠੇਕੇ ਵਾਲਾ, ਕਿਉਂਕਿ ਹੈ ਤਾਂ ਚੀਜ਼ ਸਰਕਾਰੀ ਆ, ਸਰਕਾਰ ਨੂੰ ਤਾਂ ਇੱਕੋ ਦਿਨ ਪੈਸੇ ਜਾ ਵੜਦੇ ਆ, ਕਿਸ਼ਤਾਂ ਜਾ ਵੜਦੇ ਆ ਪੈਸੇ ਉਹਨੂੰ ਜਾਈ ਜਾਂਦੇ ਆ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿਹੜੇ ਬੰਦੇ ਵੀ ਜਿੰਨੇ ਬਿਜ਼ਨਸ ਕਰਦੇ ਆ ਨਾ, ਤੇ ਜਿਵੇਂ ਮੰਨ ਲਓ ਮੈਕਡੋਨਲਡਸ ਵਾਲੇ ਹੋ ਗਏ, ਤੇ ਜਾਂ ਕਿਸੇ ਨੇ ਫਰੈਂਚਾਈਜ਼ ਲੈਂਦੇ ਆ, ਆਹ ਮੈਕਡੋਨਲਡਸ ਹੋ ਗਿਆ ਜਾਂ KFC, ਜਿੰਨੇ ਵੀ ਆ ਯਾਰ, ਤੁਸੀਂ ਲਾ ਲਓ ਹਿਸਾਬ ਕਿਤਾਬ। ਆਪਣੀ ਕੀ ਸੋਚ ਹੁੰਦੀ ਆ, ਆਪਾਂ ਇੱਕ ਬੰਦਾ ਰੱਖਾਂਗੇ ਤੇ ਆਪਾਂ ਨਹੀਂ ਉੱਥੇ ਹੋਣਾ, ਕੰਮ ਤੇ ਹੁੰਦੇਗੇ, ਤੇ ਮੁੜ ਕੇ ਬੰਦਾ ਲੁੱਚ ਘੜੁੱਚ ਕਰੀ ਜਾਂਦਾ ਰਹਿੰਦਾ। ਇਹ ਪਤਾ ਕੀ ਕਰਦੇ ਆ, ਸਕੀਮ ਕੀ ਲਾਉਂਦੇ ਆ, ਇਹ ਆਪਾਂ ਨੂੰ ਜਗ੍ਹਾ ਜੁਗਾ ਸਾਰਾ ਕੁਝ ਲੈ ਕੇ ਦੇ ਦਿੰਦੇ ਆ। ਮੰਨ ਲਓ ਫਰੈਂਚਾਈਜ਼ ਲੈ ਲਈ, ਥੋੜੀ ਬਹੁਤੀ ਇਨਵੈਸਟਮੈਂਟ ਤੁਹਾਡੀ ਹੋਊਗੀ, ਤੇ ਇਹ ਉੱਕਾ ਫੁੱਕਾ ਕਰਦੇ ਆ ਯਾਰ। ਜਿਵੇਂ ਹਰੇਕ ਕੰਮ 'ਚ ਹੁਣ ਠੇਕਾ ਫਾਇਦੇਮੰਦ ਇਹਨਾਂ ਨੇ, ਮਤਲਬ ਕਿ ਜੇ ਮੈਕਡੋਨਲਡਸ ਵਾਲੇ ਆ ਤੇ ਮੈਕਡੋਨਲਡਸ ਵਾਲਿਆਂ ਨੇ ਕਹਿ ਦੇਣਾ, ਬਾਈ ਜੀ ਤੁਸੀਂ ਸਾਡੀ ਫਰੈਂਚਾਈਜ਼ ਰੱਖ ਲਈ ਆ ਜੀ, ਅਸੀਂ ਤੁਹਾਡੇ ਤੋਂ ਮਹੀਨੇ ਦਾ 70,000 ਰੁਪਈਆ, 80,000 ਰੁਪਈਆ ਲਈ ਜਾਣਾ ਜੀ, ਸਾਨੂੰ ਨਹੀਂ ਪਤਾ ਤੁਹਾਡੀ ਕਿੰਨੀ ਸੇਲ ਹੋਵੇ, ਕਿੰਨਾ ਲਟਰਮ ਪਟਰਮ ਹੋਵੇ, ਜਿੰਨੀ ਤੁਹਾਨੂੰ ਵੱਧ ਜੇ 70,000 ਤੋਂ ਓਨੇ ਤੁਹਾਡੇ, ਜਿੰਨੇ ਘੱਟ ਜਾਣ ਉਹ ਵੀ ਤੁਹਾਡੇ, ਹਨਾ। ਤੇ ਇਹ ਚੀਜ਼ਾਂ ਹੁਣ ਸਾਰੇ ਪਾਸੇ ਚੱਲ ਪਈਆਂ ਬਾਈ, ਤੇ ਇਹ ਕੰਮ ਵਧੀਆ ਬਹੁਤ ਆ, ਇਹਦੇ 'ਚ ਆਪਣੀ ਟੈਨਸ਼ਨ ਮੁੱਕ ਜਾਂਦੀ ਆ। ਮੰਨ ਲਓ ਮੈਂ ਇੱਕ ਦੁਕਾਨ ਪਾ ਲੈਂਦਾ ਤੇ ਕੋਈ ਵੀ ਦੁਕਾਨ ਖੋਲ੍ਹਣਾ, ਮੈਂ ਉੱਥੇ ਮੈਂ ਬੰਦਾ ਬਹਾ ਦਿਆਂ ਤੇ ਮੈਨੂੰ ਜ਼ਿੰਮੇਵਾਰੀ ਬਾਹਲੀ ਰੱਖਣੀ ਪਊਗੀ ਯਾਰ, ਇਹਦੇ 'ਚ ਲੁੱਚ ਘੜੁੱਚ ਬਹੁਤ ਚੱਲੂਗੀ, ਕਿਉਂਕਿ ਪਤਾ ਨਹੀਂ ਲੱਗਣਾ ਯਾਰ ਬੰਦਾ ਹੁਣ ਸਹੀ ਵੀ ਆ, ਇਮਾਨਦਾਰ ਆ ਕਿ। ਅੱਜ ਕੱਲ੍ਹ ਇਮਾਨਦਾਰੀ ਦਾ ਕੰਮ ਹੀ ਆ ਨਾ, ਉਹ ਹੋਇਆ ਪਿਆ ਬਾਈ।
ਤੇ ਜੇ ਮੈਂ ਉਹਨੂੰ ਕਹਿੰਦਾ ਵੀਰ ਮੇਰਾ ਦੁਕਾਨ ਪਾਈ ਪਈ ਆ, ਸਾਰਾ ਕੁਝ ਕੀਤਾ ਪਿਆ ਹਨਾ, ਤੇ ਇੱਕ ਕੈਮਰਾ ਲੱਗੂਗਾ ਤੇ ਸਾਰਾ ਉਹਦੇ ਨਾਲ ਉੱਕਾ ਫੁੱਕਾ ਨਿਬੇੜ ਲੂੰਗਾ। ਮੈਂ ਕਹੂੰਗਾ ਯਾਰ ਮੈਂ ਮਹੀਨੇ ਦਾ ਤੇਰੇ ਤੋਂ 50,000 ਰੁਪਈਆ ਲਈ ਜਾਣਾ ਜੀ, ਬਾਕੀ ਸਮਾਨ ਹੁਣ ਤੇਰਾ, ਅੱਜ ਤੋਂ ਬਾਅਦ ਸਾਰਾ ਕੁਝ ਤੇਰਾ, ਤੂੰ ਮੈਨੂੰ ਕਿਹਨਾਂ ਇਕੱਠੇ ਪੈਸੇ ਇੰਨੇ ਦੇ ਦੇ ਤੇ ਮਹੀਨੇ ਦੇ ਬਾਕੀ ਮੈਂ ਆਪਦੀ ਜਗ੍ਹਾ ਤੇ ਜਿੰਨੇ ਵੀ 50,000 30,000 ਮੇਰੀ ਮਾਰਕੀਟ ਬਣੀ ਵੀ ਤੂੰ ਮੈਨੂੰ ਇੰਨੇ ਦੇਈ ਚੱਲ, ਮੇਰੀ ਟੈਨਸ਼ਨ ਫ੍ਰੀ ਹੋ ਜਾਊਗਾ ਬਾਈ। ਮੈਂ ਉੱਥੇ ਵੇਖੂੰਗਾ ਨਾ ਗਾਹਕ ਆਉਂਦਾ ਕੋਈ ਚਾਰ ਨਹੀਂ ਆਉਂਦਾ, ਜੇ ਉਹਨੂੰ ਕੱਲ੍ਹ ਨੂੰ ਘਾਟਾ ਪੈਂਦਾ ਉਹ ਆਪਦਾ ਛੱਡ ਕੇ ਉੱਠ ਜੂਗਾ ਤੇ ਉਹਦੇ ਨਾਲ ਕੰਟੈਕਟ ਹੋ ਜਾਊਗਾ ਸਾਲ ਦਾ। ਇਹ ਕੰਮ ਸਭ ਤੋਂ ਵਧੀਆ, ਟੈਨਸ਼ਨ ਫ੍ਰੀ ਹੋ ਜਾਂਦਾ ਬੰਦਾ ਵਧੀਆ। ਜੇ ਕੋਈ ਬਿਜ਼ਨਸਮੈਨ ਜਿਹੜੇ ਬੰਦੇ ਕਰਦੇ ਨਾ ਹੁਣ ਜ਼ਿਆਦਾ ਚਿਰ ਇਹੀ ਚੀਜ਼ਾਂ ਚੱਲਦੀਆਂ ਬਾਈ, ਠੇਕੇ ਵਾਲੀਆਂ ਕੰਮ ਹੀ ਚੱਲਦੀਆਂ। ਹੁਣ ਸਰਕਾਰ ਵੀ ਸਿਆਣੀ ਹੋਈ ਵੀ ਹੈ ਬਾਈ, ਸਰਕਾਰ ਵੀ ਸਿਆਣੀ ਹੈ, ਸਰਕਾਰ ਵੀ ਹੁਣ ਇਹੀ ਕੰਮ ਕਰਦੀ ਹੈ। ਸਰਕਾਰ ਨੂੰ ਵੀ ਆਏ ਆ ਯਾਰ ਇੰਨੇ ਪਾਸੇ ਕਿੱਧਰ ਕਿੱਧਰ ਹੋਈ ਜਾਈਏ, ਮਤਲਬ ਪਤਾ ਹੀ ਆ ਯਾਰ ਲੁੱਚ ਖੜੋਚ ਬਹੁਤ ਚੱਲਦੀ ਹੈ ਮੁੜ ਕੇ ਕੰਮਾਂ 'ਚ। ਪਾਲ ਚੋਟੀਆ ਬਾਈ ਕੀ ਹਾਲ ਚਾਲ ਆ, ਗੁੱਡ ਮਾਰਨਿੰਗ। ਗੁਰਸੇਵਕ ਸਿੰਘ ਬਾਈ ਕੀ ਹਾਲ ਚਾਲ ਆ। ਹੁਣ ਜਿਵੇਂ ਮੰਨ ਕੇ ਚੱਲੋ ਯਾਰ ਪਾਰਕਿੰਗ ਦਾ ਹੀ ਲਾ ਲਗੇ ਆਪਾਂ, ਕਿਸੇ ਵੀ ਥਾਂ ਤੇ ਪਾਰਕਿੰਗ ਦਾ ਠੇਕਾ ਹੁੰਦਾ ਹੈਗਾ ਹਨਾ। ਪਾਰਕਿੰਗ ਠੇਕੇ ਤੇ ਪਹਿਲਾਂ ਸਰਕਾਰ ਦੋ ਤਿੰਨ ਬੰਦੇ ਰੱਖੂਗੀ, ਫਿਰ ਉਹਨਾਂ ਤੇ ਨਿਗਾਹ ਰੱਖਣ ਵਾਸਤੇ ਇੱਕ ਬੰਦਾ ਰੱਖੂਗੀ ਹਨਾ। ਫਿਰ ਜਿਹੜਾ ਨਿਗਾਹ ਰੱਖਣ ਵਾਸਤੇ ਉਹਦੇ ਤੇ ਬੰਦਾ ਰੱਖੂਗੀ, ਫਿਰ ਉਹ ਵੀ ਜੇ ਮੰਨ ਲਓ ਲੁੱਚ ਖੜੋਚ ਉਹਨਾਂ ਨਾਲ ਰਲ ਗਿਆ ਜਾ ਕੇ, ਤੇ ਉਹ ਜ਼ਿੰਮੇਵਾਰੀ ਕੋਈ ਵੀ ਨਹੀਂ ਮੁੜ ਕੇ ਚੱਕਦਾ ਯਾਰ ਵੀ ਕੱਲ੍ਹ ਨੂੰ ਕੋਈ ਵਹੀਕਲ ਵੂਕਲ ਦੀ ਜਾਂ ਕਿਵੇਂ ਵੀ ਪਾਰਕਿੰਗ ਦੇ ਵਿੱਚ ਕੁਛ ਹੁੰਦਾ। ਤੇ ਉਦੋਂ ਬਾਅਦ ਕੀ ਆ ਜਾਂਦਾ, ਸਰਕਾਰ ਸਿੱਧਾ ਠੇਕਾ ਹੀ ਚੱਕ ਦਿੰਦੀ ਆ, ਟੈਂਡਰ ਪਾਸ ਕਰਾ ਦਿੰਦੀ ਆ, ਆਖਦਾ ਬਈ ਸਾਲ ਦਾ ਤੁਸੀਂ ਬੋਲੀ ਲਾ ਦਿਓ ਜੀ, ਜਿਹਨੇ ਲੈਣਾ। ਉਦੋਂ ਬਾਅਦ ਵਧੇ ਘਟੇ, ਜਿੱਥੇ ਹੁਣ ਮੰਨ ਕੇ ਚਲੋ ਮੰਡੀ ਦੀ ਪਾਰਕਿੰਗ ਹੀ ਆ ਥਾਵਾਂ ਥਾਵਾਂ ਤੇ, ਤੇ ਕਦੇ 22 ਲੱਖ ਤੇ ਜਾ ਵੜਿਆ ਠੇਕਾ, ਕਦੇ 24 ਤੇ ਕਦੇ 26, ਕਿੰਨੇ ਨੂੰ ਜਾ ਵੜਿਆ ਕੰਮ, ਸਾਰੇ ਕਿਤੇ ਪਾਸੇ ਇਹੀ ਚੱਲਦਾ ਬਈ ਕੰਮ ਹਨਾ ਸਰਕਾਰ ਦਾ। ਤੇ ਕੰਮ ਵਧੀਆ ਵੀ ਆ ਬਾਈ ਇਹ। ਇੰਨੇ ਨਾਲ ਹੁਣ ਜਿਹਨੇ ਮੰਨ ਲਓ ਠੇਕੇ ਤੇ, ਜਿਵੇਂ ਉਹ ਮੁਕਤਸਰ ਮੇਲਾ ਹੋਇਆ ਸੀ ਹਨਾ, ਉਹ ਠੇਕਾ ਵੱਜਿਆ ਸੀ 1 ਕਰੋੜ ਤੇ 4 ਲੱਖ ਦੇ ਵਿੱਚ। ਜੇ ਸਰਕਾਰ ਆਪ ਮੈਨੇਜਮੈਂਟ ਕਰਦੀ, ਸਾਰਾ ਸਿਸਟਮ ਕਰਦੀ, ਤਾਂ ਮੈਨੂੰ ਪਤਾ ਵੀ ਉਹਦੇ 'ਚ ਅੱਧੇ ਹੀ ਪੱਲੇ ਪੈਣੇ ਸੀ ਸਰਕਾਰ ਦੇ। ਹੋ ਸਕਦਾ ਉਹਨੂੰ ਮੰਨ ਕੇ ਚਲੋ ਵੀ ਕੋਈ 15-20 ਲੱਖ ਹੀ ਜਾਂਦਾ ਸਰਕਾਰ ਨੂੰ, ਬਾਕੀ ਸਾਰਾ ਲੁੱਚ ਖੜੋਚ ਹੋ ਜਾਂਦਾ, ਕਿਧਰੇ ਪੈਸੇ ਆਪ ਹੀ ਵਿੱਚ ਨੱਪ ਨੁੱਪ ਜਾਂਦੇ ਸਾਰੇ ਹਨਾ ਮੁਲਾਜ਼ਮ, ਤੁਹਾਨੂੰ ਪਤਾ ਹੀ ਅੱਜ ਕੱਲ੍ਹ। ਤੇ ਉਹਨਾਂ ਨੇ ਸਿੱਧਾ ਬੋਲੀ ਲਵਾਤੀ ਬਈ ਜਿਹਨੇ ਟੈਂਡਰ ਲੈਣਾ ਸਾਰਾ ਆਲ ਓਵਰ ਸਾਨੂੰ ਪੈਸੇ ਉਹਨਾਂ ਨੂੰ ਸਰਕਾਰ ਨੂੰ ਬਣ ਜਾਂਦੇ ਆ ਜੀ, ਸਰਕਾਰ ਇਕੱਲੀ ਜਗ੍ਹਾ ਲੈ ਕੇ ਦੇ ਦਿੰਦੀ ਆ। ਉਦੋਂ ਬਾਅਦ ਜੇ ਮੇਲਾ ਹੁਣ ਆਪੇ ਅਗਲੇ ਦੀ ਜ਼ਿੰਮੇਵਾਰੀ ਆ, ਕੋਈ ਮੀਂਹ ਪਵੇ, ਹਨੇਰੀ ਆਵੇ, ਕੁਛ ਕਰੇ, ਅਗਲੇ ਦੇ ਪੱਲੇ ਆ ਤੇ ਬਚ ਜਾਣ ਤਾਂ, ਕਿਉਂਕਿ ਸਰਕਾਰ ਨੇ ਕਿਹੜਾ ਕਿਸੇ ਨੂੰ ਚਿੱਠੀ ਪਾਈ ਸੀ ਵੀ ਬਾਈ ਤੂੰ ਲੈ ਹੀ ਲੈ ਠੇਕਾ। ਸਭ ਤੋਂ ਵਧੀਆ ਕੰਮ ਆ ਬਾਈ ਇਹ। ਬਾਕੀ ਆਪਦੇ ਆਪਦੇ ਵਿਚਾਰ ਜ਼ਰੂਰ ਦੱਸਿਓ ਇਹ ਗੱਲ ਤੇ ਕੀ ਕਹਿੰਦੇ ਆ। ਮੈਂ ਸਾਰੇ ਪਾਸੇ ਨਿਗਾਹ ਜੀ ਰੱਖਦਾ ਨਾ, ਕਿਹੜੇ ਪਾਸੇ ਕੀ ਚੱਲੀ ਜਾਂਦਾ ਹੁੰਦਾ ਬਾਈ, ਨਾਲ ਤੁਹਾਨੂੰ ਜਾਣਕਾਰੀ ਦੇ ਦਈਦੀ ਯਾਰ ਜਿੰਨੀ ਕੁ ਹੁੰਦੀ ਆ ਬਾਈ ਹਨਾ। ਆਤਮਾ ਸਿੰਘ ਨੰਡੀਵਾਲ ਬਾਈ ਕੀ ਹਾਲ ਚਾਲ ਆ, ਹੋਰ ਗੁਰਨੂਰ ਠੀਕ ਠਾਕ ਹੈ ਜੀ। ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਆਪਣੇ ਤੂੜੀ ਦੇ ਰੇਟ ਇੱਥੋਂ ਤੱਕ ਹੀ ਸੀ। ਸਬਜ਼ੀ ਮੰਡੀ ਦੀ ਵੀਡੀਓ ਆਪਾਂ ਰਿਕਾਰਡ ਕਰ ਲਾਂਗੇ ਜੀ, ਉਹਦੇ ਬਾਰੇ ਤੁਹਾਨੂੰ ਜ਼ਰੂਰ ਜਾਣਕਾਰੀ ਦੇ ਦਿਆਂਗੇ ਵੀ ਸਬਜ਼ੀ ਮੰਡੀ ਦੇ ਰੇਟ ਜਿਹੜੇ ਕੀ ਚੱਲੇ ਆ ਜੀ ਅੱਜ। ਧੰਨਵਾਦ ਜੀ ਬਹੁਤ ਬਹੁਤ। ਕਿਵੇਂ?